ਤੁਸੀਂ ਬਾਬੇ ਨਾਨਕ ਦੇ ਇਸ ਪਵਿੱਤਰ ਧਰਤੀ ਤੇ ਆਏ ਉਸ ਪਵਿੱਤਰ ਧਰਤੀ ਤੇ ਆ ਕੇ ਜਿਸ ਤੇ ਕੇਵਲ ਤੁਸੀਂ ਕੀਰਤਨ ਰਾਈ ਸੰਗਤਾਂ ਨੂੰ ਸੰਗਤਾਂ ਨਾਲ ਬੈਠ ਕੇ ਕੀਰਤਨ ਕੀਤਾ ਔਰ ਗੁਰੂ ਕਰਦੇ ਆ ਉਹਦਾ ਸੰਗਤਾਂ ਨੇ ਗੁਰੂ ਕਰਕੇ ਖੁਸ਼ੀਆਂ ਬਾੜੀਆਂ ਉਹ ਬਹੁਤ ਚੰਗੀ ਤਰ੍ਹਾਂ ਯਾਦ ਹੈ ਤੁਸੀਂ ਆ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਚਾਰਨ ਕੀਤੀ ਸਾਡਾ ਜਾਗਦੇ ਰਹੇ ਅਮਰਤੋ ਜੁਰਤੀ ਕੀਰਤਨ ਗਿੱਤਾ ਤੋਂ ਤੁਹਾਡੇ ਅਸਤੇ ਅਰਦਾਸ ਕਰਦੇ ਆ ਕਿ ਗੁਰਨਾਨਕ ਪਾਤਸ਼ਾਹ ਤਰਕੁਲੁਛਤਿ ਕੇ ਨਾਲ ਜਿਵਾਦਾਨ ਅਰਦਾਸ ਜਦੋਂ 2013 ਚ ਪਹਿਲੀ ਵਾਰੀ ਇਸੇ ਕੈਂਪੀਏ ਬਣ ਕੇ ਇੰਡੀਆ ਗਿਆ ਤੇ ਦਾਸੋ ਤੁਸੀਂ ਉੱਥੇ ਰਸੀਦ ਵੀ ਕੀਤਾ ਤੋਂ ਤੁਹਾਡੇ ਅਸਤੇ ਅਰਦਾਸ ਕਰਦਾ ਕਿ ਗੁਰੂ ਪਾਤਸ਼ਾਹ ਤਰੁਮਿਛਤਿ ਕੇ ਨਾਲ ਤਮ ਚੜੀ ਕੇ ਵਜਰਖੰਡ ਤਾਨੂੰ ਸਦਾ ਦੇਦੇ ਆ ਕਿ ਬਾਬੇ ਦਾਲੇ ਦੀ ਧਰਤੀ ਤੇ ਕੋਈ ਫੇਰ ਆਉ ਵੀਰ ਜਿੱਤ ਕੇ ਨਾਲ ਬਾਬੇ ਦਾਦੀ ਦੀ ਤਰਕੀ ਤੇ ਗੀਤ ਜਾਰੀ ਕਰੋ ਤਾਂ ਕਿ ਸੰਤਾ ਜਿਹੜੀਆਂ ਤੁਹਾਡੇ ਗੀਤਾਂ ਰਾਹੀਂ ਰੱਬੀ ਬਾਣੀ ਦਾ ਸੁਣ ਸਕਣ ਰੱਬੀ ਅੰਦ ਮਾਰ ਸਕਣ ਸੋ ਤੁਹਾਡੇ ਅਸਟਰੀ ਅਰਦਾਸ ਕਰਦੇ ਆ ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਆ ਕਿ ਗੁਰਨਾਨਕ ਪਾਤਸ਼ਾਹ ਅਨਸਰਾ ਜਨਸ ਜੀ ਨੂੰ ਉਹਨਾਂ ਦੇ ਪੂਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ ਵਾਇਰੂ ਦੀ ਕਲਸਾ ਵਾਇਰੂ ਦੀ ਹੁੰਦੀ ਹੈ ਵਾਇਰੂ ਦੀ ਕਲਸਾ

ਤੁਸੀਂ ਬਾਬੇ ਨਾਨਕ ਦੀ ਇਸ ਪਵਿੱਤਰ ਧਰਤੀ ਤੇ ਆਏ ਉਸ ਪਵਿੱਤਰ ਧਰਤੀ ਤੇ ਆ ਕੇ ਜਿਸ ਥੇ ਕੇਵਲ ਤੁਸੀਂ ਕੀਰਤਨ ਰਾਈ ਸੰਤਾਂ ਨੂੰ ਸੰਤਾਂ ਨਾਲ ਬੈਠ ਕੇ ਕੀਰਤਨ ਕੀਤਾ ਔਰ ਗੁਰੂ ਘਰ ਦੀਆਂ ਉਹਨਾਂ ਸੰਤਾਂ ਨੇ ਗੁਰੂ ਘਰ ਦੇ ਖੁਸ਼ੀਆਂ ਵਾੜੀਆਂ ਉਹਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਤੁਸੀਂ ਆ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਚਾਲਨ ਕੀਤੀ ਸਾਡਾ ਜਾਗਦੇ ਰਹੇ ਅੰਮ੍ਰਿਤਧਰੁਤਿ ਕੀਰਤਨ ਗੀਤਾਂ ਤੋਂ ਤੁਹਾਡੇ ਅਸਤੇ ਅਰਦਾਸ ਕਰਦੇ ਆਂ ਕਿ ਗੁਰੂ ਨਾਨਕ ਪਾਤਸ਼ਾਹ ਤਰਕੁਲੁ ਇਸਤਿਕੇ ਨਾਲ ਸੇਵਾ ਲੈਣ ਅਰਫਦਾਸ ਜਦੋਂ 2013 ਚ ਪਹਿਲੀ ਵਾਰੀ ਸਿੱਖਾਂ ਕੀ ਬਣ ਕੇ ਇੰਦੀਆ ਗਿਆ ਤੇ ਦਾਸੋਂ ਤੁਸੀਂ ਉੱਥੇ ਰਸੀਵ ਵੀ ਕੀਤਾ ਤੋਂ ਤੁਹਾਡੇ ਅਸਤੇ ਅਰਦਾਸ ਕਰਦਾ ਕਿ ਗੁਰੂ ਪਾਤਸ਼ਾਹ ਤੁਮਿ ਇਸਤਿਕੇ ਨਾਲ ਤੁਮ ਚੜ੍ਹਦੀ ਕਲਾ ਚਰਖਣ ਹੋਰ ਤੁਹਾਨੂੰ ਸਦਾ ਦੇਦੇ ਆ ਕਿ ਬਾਬੇ ਧਾਲੇ ਦੀ ਧਰਤੀ ਤੇ ਕੋਈ ਫੇਰ ਆਉਂ ਦੇਰ ਸਤਿ ਕੀਨਾਲ ਬਾਬੇ ਦਾਨੇ ਦੀ ਤਰਕੀ ਤੇ ਕਿਰਤ ਗੁਜਾਰ ਕਰੋ ਤਾਂ ਕਿ ਸੰਗਤਾਂ ਜਿਹੜੀਆਂ ਤੁਹਾਡੇ ਕੀਰਤਾਂ ਰਾਈ ਰੱਬੀ ਬਾਣੀ ਦਾ ਨੋਟ ਚੱਕਣ ਰੱਬੀ ਅਨੰਦ ਮਾਣ ਚੱਕਣ ਤੋਂ ਤੁਹਾਡੇ ਅਸਲੀ ਅਰਦਾਸ ਕਰਦੇ ਆ ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਆ ਕਿ ਗੁਰਦਾਨਕ ਪਾਤਸ਼ਾਹ ਅਨਸਰਾਜ ਹੰਸ ਜੀ ਨੂੰ ਉਹਦੇ ਪੂਰੇ ਪਰਿਵਾਰ ਨੂੰ ਚੜ੍ਹਦੀ ਕਲਾ ਚ ਰੱਖਣ ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ